BabaBandaSinghBahadur ਨੇ ਮਈ 1710 'ਚ ਸਰਹੰਦ 'ਚ ਸਿੱਖ ਰਾਜ ਸਥਾਪਿਤ ਕਰਨ ਤੋਂ ਬਾਅਦ ਜ਼ਮੀਨਾਂ ਦੀ ਮਾਲਕੀ ਦਾ ਹੱਕ ਹਲਵਾਕਾਂ ਨੂੰ ਦਿੱਤਾ ਸੀ, ਯਾਨੀ ਜਿਹੜੇ ਵਾਹੁੰਦੇ ਸੀ ਉਹਨਾਂ ਨੂੰ ਦੇ ਦਿੱਤਾ, ਜਿਨ੍ਹਾਂ ਦੀਆਂ ਜ਼ਮੀਨਾਂ ਸੀ ਉਹਨਾਂ ਤੋਂ ਖੋਹ ਕੇ ਜਾਂ ਵੱਡੇ ਜ਼ਗੀਰਦਾਰਾਂ ਤੋਂ ਖੋਹ ਕੇ ਆਮ ਲੋਕਾਂ ਨੂੰ ਦਿੱਤੀਆਂ। ਇਸੇ ਕਰਕੇ ਧਰਤੀ ਦਾ ਪਹਿਲਾ ਇਨਕਲਾਬ ''ਸਿੱਖ ਇਨਕਲਾਬ'' ਆ ਤੇ ਉਹ ਸਿੱਖ ਇਨਕਲਾਬ ਨੇ ਗਰੀਬਾਂ ਨੂੰ ਪਾਤਸ਼ਾਹੀ ਬਖਸ਼ੀ ਸੀ। 18ਵੀਂ ਸਦੀ ਤੱਕ ਮੁਗਲ ਹਕੂਮਤ ਤਹਿਤ ਕਿਸਾਨੀ ਦੇ ਪ੍ਰਬੰਧ ਨਾਲ ਮੁੱਖ ਤੌਰ ਤੇ ਤਿੰਨ ਧਿਰਾਂ ਜੁੜੀਆਂ ਹੋਈਆਂ ਸਨ: ਇਜਾਰਾਦਾਰ, ਜ਼ਗੀਰਦਾਰ ਅਤੇ ਜ਼ਿਮੀਂਦਾਰ। ਇਜਾਰਾਦਾਰਾਂ ਕੋਲ ਜ਼ਮੀਨ ਦੀ ਮਾਲਕੀ ਨਹੀਂ ਹੁੰਦੀ ਸੀ। ਉਹਨਾਂ ਦਾ ਕੰਮ ਕਿਸਾਨਾਂ ਤੋਂ ਮਾਲੀਆ ਇਕੱਠਾ ਕਰਨਾ ਹੁੰਦਾ ਸੀ, ਯਾਨੀ ਰੈਵਨਿਊ ਇਕੱਠਾ ਕਰਨਾ ਹੁੰਦਾ ਸੀ। ਇਜਾਰੇਦਾਰ ਕਿਸਾਨਾਂ ਤੋਂ ਰਕਮ ਇਕੱਠੀ ਕਰਕੇ ਮੁਗਲ ਹਕੂਮਤ ਨੂੰ ਦਿੰਦੇ ਸੀ। ਇਸ ਨਾਲ ਮੁਗਲ ਹਕੂਮਤ ਦੀ ਬੱਝਵੀਂ ਆਮਦਨ ਯਕੀਨੀ ਬਣ ਜਾਂਦੀ ਸੀ। ਪੰਜਾਬ ਵਿੱਚ ਇਜਾਰਾਦਾਰ ਜ਼ਿਆਦਾਤਰ ਅਮੀਰ ਖੱਤਰੀ ਸਨ। ਜ਼ਗੀਰਦਾਰ ਆਮ ਤੌਰ ਤੇ ਸੱਤਾ ਧਿਰ ਨਾਲ ਖਾਨਦਾਨੀ ਸਬੰਧ ਜਾਂ ਰਿਸ਼ਤੇਦਾਰੀ ਰੱਖਣ ਵਾਲੇ ਲੋਕ ਹੁੰਦੇ ਸੀ। ਜ਼ਗੀਰਦਾਰ ਸਮੇਂ ਦੇ ਹਾਕਮਾਂ ਵੱਲੋਂ ਨਿਯੁਕਤ ਕੀਤੇ ਜਾਂਦੇ ਸਨ। ਉਹਨਾਂ ਦੀ ਨਿਯੁਕਤੀ ਆਰਜੀ ਹੁੰਦੀ ਸੀ, ਇਸ ਲਈ ਉਹ ਆਪਣਾ ਜ਼ਗੀਰਦਾਰੀ ਰੁਤਬਾ ਕਦੇ ਵੀ ਗਵਾ ਸਕਦੇ ਸਨ। ਮੁਗਲ ਹਕੂਮਤ ਜ਼ਗੀਰਦਾਰਾਂ ਨੂੰ ਆਰਜੀ ਤੌਰ ਤੇ ਜ਼ਮੀਨ ਦੀ ਮਾਲਕੀ ਦਿੰਦੀ ਸੀ।